ਇਹੋ ਜਿਹੇ ਲੋਕ ਤੁਹਾਡੇ ਇਰਦ ਗਿਰਦ ਬਹੁਤ ਜ਼ਿਆਦਾ ਤੁਹਾਨੂੰ ਮਿਲ ਜਾਣਗੇ, ਜਿਹੜੇ ਤੁਹਾਨੂੰ ਖੁਸ਼ ਦੇਖ ਹੀ ਨਹੀਂ ਸਕਦੇ। ਤੁਸੀਂ ਜਿੰਨੇ ਮਰਜ਼ੀ ਖੁਸ਼ ਹੋਵੋ, ਹਨਾ, ਉਹਨਾਂ ਨੂੰ ਲੱਗਦਾ ਕਿ ਇਹ ਬੰਦਾ ਖੁਸ਼ ਕਿਹੜੀ ਗੱਲੋਂ, ਇਸ ਨੂੰ ਦੁਖੀ ਕੀਤਾ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ। ਪਰ ਜਿੰਨਾ ਚਿਰ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਰੱਖਦੇ ਹੋ ਨਾ, ਉਸ ਬੰਦੇ ਪਿੱਛੇ ਤੁਸੀਂ ਦੁਖੀ ਨਹੀਂ ਹੋ ਸਕਦੇ। ਸਗੋਂ ਜ਼ਿੰਦਗੀ 'ਚ ਹੱਸਦੇ ਰਿਹਾ ਕਰੋ, ਕਿਉਂਕਿ ਟੈਨਸ਼ਨਾਂ ਹਰ ਇੱਕ ਇਨਸਾਨ ਦੇ ਸਿਰ ਨੇ। ਟੈਨਸ਼ਨਾਂ ਕਿਹਨੂੰ ਨਹੀਂ ਹੈਗੀਆਂ? ਅਮੀਰ ਬੰਦੇ ਕੋਲ ਵੀ ਟੈਨਸ਼ਨ ਆ, ਗਰੀਬ ਕੋਲ ਵੀ ਟੈਨਸ਼ਨ ਆ। ਜਿਹਦੇ ਕੋਲ ਇੰਨਾ ਜ਼ਿਆਦਾ ਪੈਸਾ ਹੈ ਨਾ, ਉਹਨੂੰ ਵੀ ਟੈਨਸ਼ਨ ਹੁੰਦੀ ਹੈ, ਯਾਰ ਮੈਂ ਸਾਂਭਾਂ ਕਿੱਥੇ, ਠੀਕ ਆ। ਤੇ ਜਿਹਦੇ ਕੋਲੇ ਦੁੱਕੀ ਨਹੀਂ ਹੁੰਦੀ ਹੈ ਨਾ, ਉਹਨੂੰ ਵੀ ਟੈਨਸ਼ਨ ਹੁੰਦੀ ਹੈ, ਯਾਰ ਮੈਂ ਪੈਸੇ ਕਿੱਥੋਂ ਲਿਆਵਾਂ, ਠੀਕ ਆ। ਯਾਰ ਜੇ ਤੁਸੀਂ ਮਹੀਨੇ ਦਾ 20 ਜਾਂ 30,000 ਰੁਪਈਆ ਵੀ ਕਮਾਉਂਦੇ ਆ ਨਾ, ਤੁਹਾਡੇ ਲਈ ਬਹੁਤ ਵੱਡੀ ਕਮਾਈ ਹੈ, ਬਹੁਤ ਜ਼ਿਆਦਾ ਵੱਡੀ ਕਮਾਈ ਆ। ਤੁਸੀਂ ਇਹ ਨਾ ਸੋਚੋ ਕਿ ਆਪਾਂ ਪੈਸੇ ਜਮ੍ਹਾਂ ਕਰ ਲਈਏ। ਪੈਸੇ ਜਮ੍ਹਾਂ ਕਰਨੇ ਚਾਹੀਦੇ ਨੇ, ਕਿਉਂਕਿ ਹਰ ਇੱਕ ਦੀ ਲੋੜ ਹੀ ਪੈਸੇ ਨਾਲ ਪੂਰੀ ਹੁੰਦੀ ਹੈ, ਕਿਉਂਕਿ ਪੈਸੇ ਤੋਂ ਬਿਨਾਂ ਜਿਹੜੀਆਂ ਲੋੜਾਂ ਨੇ ਉਹ ਪੂਰੀਆਂ ਨਹੀਂ ਹੁੰਦੀਆਂ। ਪਰ ਕਦੀ ਵੀ ਕਿਸੇ ਦੇ ਪਿੱਛੇ ਲੱਗ ਕੇ ਨਾ ਦੁਖੀ ਨਾ ਹੋਇਆ ਕਰੋ, ਕਿਉਂਕਿ ਇਹ ਜ਼ਿੰਦਗੀ ਤੁਹਾਨੂੰ ਵਾਹਿਗੁਰੂ ਨੇ ਬਖਸ਼ੀ, ਨਾ ਕਿ ਉਸ ਇਨਸਾਨ ਨੇ ਬਖਸ਼ੀ, ਵਾਹਿਗੁਰੂ ਨੇ ਬਖਸ਼ੀ ਹੈ। ਤੇ ਮੈਂ ਤਾਂ ਵਾਹਿਗੁਰੂ ਜੀ ਦਾ ਉਸਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਹਾਂ ਕਿ ਵਾਹਿਗੁਰੂ ਮੈਨੂੰ ਤੂੰ ਉਹਨਾਂ ਰਿਸ਼ਤਿਆਂ ਤੋਂ ਦੂਰ ਕਰਤਾ ਜਿਨ੍ਹਾਂ ਦੇ ਲਾਇਕ ਮੈਂ ਹੈਗੀ ਨਹੀਂ ਸੀ, ਕਿਉਂਕਿ ਉਹਨਾਂ ਨੇ ਇੰਨਾ ਮੈਨੂੰ ਸਮਝਿਆ ਹੀ ਨਹੀਂ ਹੈਗਾ। ਕਿਉਂਕਿ ਜਿਨ੍ਹਾਂ ਦਾ ਮੈਂ ਇੰਨਾ ਜ਼ਿਆਦਾ ਕਰਦੀ ਰਹੀ, ਦਿਲੋਂ ਕੀਤਾ, ਹਰ ਇੱਕ ਰਿਸ਼ਤੇ ਨੂੰ ਮੈਂ ਦਿਲੋਂ ਨਿਭਾਉਂਦੀ ਹਾਂ। ਮੈਨੂੰ ਦੁੱਖ ਹੁੰਦਾ ਇਸ ਗੱਲ ਦਾ ਕਿ ਮੈਂ ਰਿਸ਼ਤੇ ਨੂੰ ਨਾ ਬਹੁਤ ਨੇੜੇ ਤੋਂ ਦੇਖਦੀ ਹਾਂ, ਪਰ ਮੈਨੂੰ ਅੱਜ ਤੱਕ ਕਦੀ ਕਿਸੇ ਰਿਸ਼ਤੇ ਨੇ ਨੇੜੇ ਤੋਂ ਨਹੀਂ ਦੇਖਿਆ, ਕਦੀ ਨਹੀਂ। ਮੈਂ ਜੇ ਤੁਹਾਨੂੰ ਲਵਾਂ ਨਾ ਐਗਜ਼ਾਮਪਲ ਦੇਵਾਂ, ਤੇ ਮੇਰੀ ਜ਼ਿੰਦਗੀ 'ਚ ਇਹੋ ਜਿਹੇ ਰਿਸ਼ਤੇ ਨੇ ਕਿ ਜਿਨ੍ਹਾਂ ਨੇ ਅੱਜ ਤੱਕ ਮੈਨੂੰ ਨੇੜੇ ਤੋਂ ਕਦੀ ਸਮਝਿਆ ਹੀ ਨਹੀਂ ਹੈਗਾ, ਕਦੀ ਨਹੀਂ ਮੈਨੂੰ ਸਮਝਿਆ। ਪਰ ਮੈਂ ਫਿਰ ਵੀ ਆਪਣੇ ਆਪ ਨੂੰ ਹੌਸਲਾ ਦੇ ਕੇ ਰਹਿੰਦੀ ਹਾਂ ਕਿ ਨਹੀਂ, ਮੈਂ ਤਣੀ ਰਹੂੰਗੀ ਆਪਣੀ ਲਾਈਫ 'ਚ। ਮੈਂ ਇੱਕ ਵਾਰ ਜ਼ਿੰਦਗੀ 'ਚ ਜ਼ਰੂਰ ਗਲਤੀ ਕੀਤੀ ਹੈ, ਪਰ ਮੈਂ ਉਸ ਗਲਤੀ ਤੋਂ ਬਹੁਤ ਕੁਝ ਸਿੱਖਿਆ ਕਿ ਜ਼ਿੰਦਗੀ ਇੱਕ ਸੰਘਰਸ਼ ਆ ਤੇ ਇਸ ਨੂੰ ਜੀਣਾ ਪੈਣਾ ਹੈ। ਕਿਉਂਕਿ ਜੇ ਆਪਾਂ ਇਸ ਜ਼ਿੰਦਗੀ ਨੂੰ ਖਤਮ ਕਰ ਦਈਏ ਜਾਂ ਆਪਾਂ ਸੁਸਾਈਡ ਕਰ ਲਾਂਗੇ, ਹੈ ਨਾ। ਜ਼ਿੰਦਗੀ ਨੇ ਮੈਨੂੰ ਇੱਥੋਂ ਤੱਕ ਵੀ, ਮੇਰੇ ਆਂਢ ਗੁਆਂਢ ਨੇ ਮੈਨੂੰ ਇੰਨਾ ਜ਼ਿਆਦਾ ਤੰਗ ਕੀਤਾ ਹੋਇਆ ਸੀਗਾ, ਖਾਸ ਕਰਕੇ ਕਿ ਜਿਹੜੇ ਮੇਰੇ ਹੋਣ ਵਾਲੇ ਰਿਸ਼ਤੇ, ਉਹਨਾਂ ਨੇ ਮੈਨੂੰ ਇੰਨਾ ਜ਼ਿਆਦਾ ਤੰਗ ਕੀਤਾ ਸੀ, ਮੇਰਾ ਜੀਅ ਕਰਦਾ ਸੀ ਮੈਂ ਸੁਸਾਈਡ ਕਰ ਲਾਂ। ਪਰ ਨਹੀਂ, ਮੇਰੀ ਰੂਹ ਕੰਬਦੀ ਆ ਕਿ ਨਹੀਂ, ਮੇਰੀ ਧੀ ਦਾ ਕੌਣ ਬਣੂਗਾ, ਜਿਹੜਾ ਮੇਰੇ ਪਰਿਵਾਰ ਦਾ ਨਹੀਂ ਬਣ ਸਕਿਆ, ਮੇਰੀ ਧੀ ਦਾ ਕੌਣ ਬਣੂਗਾ।
ਮੇਰਾ ਦਿਲ ਪਤਾ, ਬਹੁਤ ਜ਼ਿਆਦਾ ਦੁਖੀ ਹੁੰਨੀ ਹਾਂ ਮੈਂ ਕਈ ਵਾਰ, ਪਰ ਮੈਂ ਜ਼ਿਆਦਾ ਚਿਰ ਨਹੀਂ ਦੁਖੀ ਹੋ ਸਕਦੀ। ਬਸ 1 ਦਾ 2 ਘੰਟੇ ਮੈਂ ਦੁਖੀ ਰਹਿੰਦੀ ਹੁੰਦੀ ਹਾਂ, ਬਟ ਫਿਰ ਮੈਂ ਸੋਚ ਕੇ ਆਪਣੇ ਮਨ 'ਚ ਆਪਣੇ ਆਪ ਦੇ ਇੰਨਾ ਸੰਘਰਸ਼ ਕਰਦੀ, ਨਹੀਂ ਨਹੀਂ, ਮੈਂ ਜ਼ਿੰਦਗੀ ਤੋਂ ਕਦੀ ਹਾਰਨਾ ਨਹੀਂ ਹੈਗਾ, ਜ਼ਿੰਦਗੀ ਤੋਂ ਕਦੀ ਹਾਰਨਾ ਨਹੀਂ, ਕਿਉਂਕਿ ਜੇ ਜ਼ਿੰਦਗੀ ਤੋਂ ਮੈਂ ਹਾਰ ਗਈ ਨਾ, ਜ਼ਿੰਦਗੀ ਨੇ ਮੈਨੂੰ ਹਰਾ ਦੇਣਾ ਹੈ। ਇਸ ਕਰਕੇ ਟੈਨਸ਼ਨ ਨਾ ਲਿਆ ਕਰੋ, ਠੀਕ ਹੈ? ਕੋਈ ਗੱਲ ਨਹੀਂ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਠੀਕ ਹੈ ਨਾ? ਡਟੇ ਰਿਹਾ ਕਰੋ। ਚਲ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਨਵੇਂ ਚੈਨਲ ਵਿੱਚ ਤੇ ਨਵੇਂ ਪ੍ਰੋਗਰਾਮ ਵਿੱਚ। ਕਿਵੇਂ ਹੈ ਜੀ ਤੁਸੀਂ? ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਜੀ ਆਪਾਂ ਇੱਕ ਖਾਸ ਜਿਹੀ ਮੁਲਾਕਾਤ ਤੁਹਾਡੇ ਨਾਲ ਲੈ ਕੇ ਆਏ ਹੈਗੇ ਆ ਤੇ ਖਾਸ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਹੈਗੇ ਆ, ਕੁਝ ਜ਼ਿੰਦਗੀ ਦੇ ਤਜਰਬੇ। ਤੇ ਆਪਾਂ ਹੀ ਹੈਗੇ ਜੀ ਖਾਸ, ਮੁਲਾਕਾਤ ਤੁਹਾਡੀ ਸਾਡੇ ਨਾਲ ਹੀ ਹੋਣੀ ਹੈ, ਹੋਰ ਕੋਈ ਨਹੀਂ ਹੈਗਾ। ਆਪਾਂ ਹੀ ਖਾਸ ਹੈਗੇ ਤੇ ਆਪਾਂ ਹੀ ਆਮ ਹੈਗੇ ਆ। ਤੇ ਅੱਜ ਜੀ ਆਪਾਂ ਜਿਹੜੀ ਗੱਲ ਸ਼ੁਰੂ ਕਰਨ ਲੱਗੇ ਹੈਗੇ ਆ, ਤੇ ਇਹ ਸਾਰੇ ਹੀ ਭੈਣ ਭਰਾਵਾਂ ਨਾਲ ਰਿਲੇਟਡ ਹੈਗੀ ਆ। ਜ਼ਿੰਦਗੀ ਦੇ ਜਿੰਨੇ ਵੀ ਇਨਸਾਨ ਨੇ ਹਨਾ, ਮਨੁੱਖ ਦੇ, ਇਹ ਹਰ ਇੱਕ ਮਨੁੱਖ ਦੇ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਜਿਹੜੇ ਆਉਂਦੇ ਨੇ ਹਨਾ, ਤੇ ਅੱਜ ਆਪਾਂ ਉਹਨਾਂ ਤੇ ਗੱਲਬਾਤ ਕਰਾਂਗੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜ਼ਿੰਦਗੀ ਦੇ ਵਿੱਚ ਕੀ ਕਹਿੰਦੇ ਕਿ ਆਪਾਂ ਨੂੰ ਟੈਨਸ਼ਨ ਨਹੀਂ ਲੈਣੀ ਚਾਹੀਦੀ ਹੈਗੀ ਕਦੀ ਵੀ ਕਿਸੇ ਗੱਲ ਦੀ, ਕਿਉਂਕਿ ਜ਼ਿੰਦਗੀ ਦੇ ਵਿੱਚ ਤਾਂ ਉਤਰਾਅ ਚੜ੍ਹਾਅ ਜਿਹੜੇ ਆਉਂਦੇ ਹੀ ਰਹਿੰਦੇ ਨੇ ਤੇ ਜ਼ਿੰਦਗੀ ਨੇ ਸਭ ਨੂੰ ਹੀ ਸਤਾਇਆ ਹੋਇਆ ਹੈ। ਤੇ ਇਹ ਮੈਂ ਕਿਤੇ ਪੜ੍ਹਿਆ ਸੀਗਾ ਤੇ ਮੈਂ ਕਿਹਾ ਕਿ ਕਿਉਂ ਨਾ ਤੁਹਾਡੇ ਨਾਲ ਇਹ ਜਿਹੜਾ ਟੌਪਿਕ ਹੈ ਸਾਂਝਾ ਕੀਤਾ ਜਾਵੇ। ਤੇ ਆਪਾਂ ਅੱਜ ਜੀ ਤੁਹਾਡੇ ਰੂਬਰੂ ਇਹ ਜਿਹੜਾ ਟੌਪਿਕ ਹੈ ਲੈ ਕੇ ਆਏ ਹੈਗੇ। ਤੇ ਦੇਖੋ ਜੀ, ਜ਼ਿੰਦਗੀ ਨੇ ਤਾਂ ਸਾਰਿਆਂ ਨੂੰ ਸਤਾਇਆ ਹੋਇਆ। ਕੋਈ ਦੁੱਖਾਂ ਵਿੱਚ ਵੀ ਰੋਂਦਾ ਹੈ ਤੇ ਕੋਈ ਸੁੱਖਾਂ ਵਿੱਚ ਵੀ ਰੋਂਦਾ ਹੈ, ਕਿ ਨਹੀਂ? ਗੱਲ ਸਹੀ ਹੈ ਜਾਂ ਗਲਤ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੈਗੇ ਹੋ, ਕਿਉਂਕਿ ਆਪਾਂ ਕਿਸੇ ਤੋਂ ਕੀ ਅੰਦਾਜ਼ਾ ਲਾਉਣਾ ਹੈ, ਆਪਾਂ ਆਪਣੇ ਆਪ ਤੋਂ ਖੁਦ ਤੋਂ ਅੰਦਾਜ਼ਾ ਲਾਉਂਦੇ ਹੈਗੇ ਆ ਤੇ ਆਪਾਂ ਕਿੰਨੇ ਕੁ ਸੁਖੀ ਹਾਂ ਤੇ ਜਾਂ ਆਪਾਂ ਕਿੰਨੇ ਕੁ ਦੁਖੀ ਹਾਂ, ਹੈਨਾ? ਦੇਖੋ ਜੀ, ਜਿਨ੍ਹਾਂ ਦੇ ਘਰੇ ਪੈਸਾ ਹੈ ਨਾ, ਦੁਖੀ ਉਹ ਵੀ ਨੇ। ਕਹਿੰਦੇ ਕਿ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਕੋਈ ਵੀ ਇਸ ਦੁਨੀਆ ਵਿੱਚ ਆਪਾਂ ਸੋਚਦੇ ਹਾਂ ਕਿ ਸ਼ਾਇਦ ਆਪਾਂ ਦੁਖੀ ਹਾਂ, ਸਾਰੇ ਸੁਖੀ ਨੇ। ਆਪਣੇ ਸਿਰ ਕਰਜ਼ਾ ਹੈ, ਕਿਸੇ ਦੇ ਸਿਰ ਕਰਜ਼ਾ ਨਹੀਂ ਹੈਗਾ। ਆਪਣੇ ਕੋਲੇ ਫਲਾਨੀ ਚੀਜ਼ ਨਹੀਂ ਹੈਗੀ ਤੇ ਦੂਸਰੇ ਕੋਲੇ ਫਲਾਨੀ ਚੀਜ਼ ਹੈਗੀ ਆ। ਤੁਸੀਂ ਇਹ ਕਦੀ ਸੋਚਿਆ ਕਿ ਜਿਹੜੀ ਤੁਹਾਡੇ ਕੋਲੇ ਖੁਸ਼ੀ ਆ, ਉਹ ਕਿਸੇ ਕੋਲੇ ਹੈਗੀ? ਜਿਹੜੀ ਤੁਹਾਡੇ ਕੋਲੇ ਚੀਜ਼ ਆ, ਉਹ ਦੂਸਰੇ ਕੋਲੇ ਹੈਗੀ?
ਤੁਹਾਡੇ ਸਿਰ ਤੇ ਕਰਜ਼ਾ ਹੈਗਾ ਜਾਂ ਉਹ ਕਿਸੇ ਕੋਲੇ ਹੈਗਾ ਕਿ ਨਹੀਂ ਹੈ? ਕਦੇ ਇਹ ਵੀ ਸੋਚ ਕੇ ਦੇਖਿਓ। ਤੁਹਾਨੂੰ ਆਪਣੇ ਆਪ ਦੀ ਜ਼ਿੰਦਗੀ ਦੇ ਜਿਹੜੇ ਤਜਰਬੇ ਨੇ ਆਪਣੇ ਆਪ ਮਿਲਦੇ ਜਾਂਦੇ। ਤੇ ਇਹ ਵੀ ਕੁਛ ਮੇਰੇ ਕਿ ਜਿਸ ਤਰ੍ਹਾਂ ਹੁਣ ਮੇਰੀ ਜ਼ਿੰਦਗੀ ਬੀਤਦੀ ਜਾ ਰਹੀ ਆ, ਤੇ ਕਹਿੰਦੇ ਆ ਕਿ ਥੋੜ੍ਹੀ ਜਿਹੀ ਵੱਡੀ ਉਮਰ ਹੋ ਜਾਂਦੀ ਹੈ ਤੇ ਆਪਣੇ ਆਪ ਜਿਹੜੇ ਹੈਗੇ ਜ਼ਿੰਦਗੀ ਜਿਹੜੇ ਤਜਰਬੇ ਸਿਖਾਉਣੇ ਸ਼ੁਰੂ ਕਰ ਦਿੰਦੀ ਹੈ। ਤੇ ਆਪਾਂ ਵੀ ਜੀ ਹਨਾ ਤਜਰਬਿਆਂ ਦੇ ਵਿੱਚੋਂ ਨਿਕਲ ਰਹੇ ਹਾਂ, ਤੇ ਤਜਰਬੇ ਨਿੱਤ ਨਵੇਂ ਤੋਂ ਨਵਾਂ ਤਜਰਬਾ ਜਿਹੜਾ ਜ਼ਿੰਦਗੀ ਹੈ ਉਹ ਦੇ ਰਹੀ ਹੈ। ਤੇ ਕਿਉਂਕਿ ਸੋਚਿਆ ਮੈਂ ਕਿਹਾ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹੈਗੀ ਹਾਂ, ਤੁਹਾਨੂੰ ਵੀ ਇਹ ਗੱਲਾਂ ਜ਼ਰੂਰ ਤੁਹਾਡੇ ਨਾਲ ਵੀ ਬੀਤਦੀਆਂ ਹੋਣਗੀਆਂ। ਜ਼ਰੂਰੀ ਨਹੀਂ ਕਿ ਇੱਕ ਇਨਸਾਨ ਨਾਲ ਬੀਤਦੀਆਂ ਨੇ, ਇਹ ਹਰ ਇੱਕ ਇਨਸਾਨ ਨਾਲ ਬੀਤਦੀਆਂ ਨੇ। ਦੇਖੋ ਜੀ, ਕਰਜ਼ਾ ਕਿਹਦੇ ਸਿਰ ਨਹੀਂ ਹੈਗਾ? ਕਿਸੇ ਨੇ ਲੋਨ ਚੱਕਿਆ ਹੋਇਆ ਆ, ਕਿਸੇ ਕੋਲੇ ਫਸਲਾਂ ਦਾ ਕਰਜ਼ਾ ਹੈ, ਕਿਸੇ ਕੋਲੇ ਆੜ੍ਹਤੀਏ ਦਾ ਕਰਜ਼ਾ ਹੈ, ਕਿਉਂਕਿ ਕਰਜ਼ਾ ਇੱਕ ਇਹੋ ਜਿਹੀ ਚੀਜ਼ ਆ। ਕੋਈ ਗਹਿਣੇ ਦਾ ਕਰਜ਼ਾ ਹੈ, ਕਿਸੇ ਨੇ ਗਹਿਣਾ ਗਹਿਣੇ ਪਾਇਆ ਹੋਇਆ ਆ। ਕਿੰਨੇ ਆਪਣੇ ਕੋਲੇ ਬਹੁਤ ਜ਼ਿਆਦਾ ਐਗਜ਼ਾਮਪਲਾਂ ਨੇ, ਹੈ ਨਾ? ਕਿਸੇ ਨੇ ਪੈਲੀ ਗਹਿਣੇ ਪਾਈ ਹੋਈ ਆ, ਹੈ ਨਾ? ਤੇ ਆਪਣੇ ਕੋਲੇ ਜ਼ਿੰਦਗੀ ਦੇ ਬਹੁਤ ਜ਼ਿਆਦਾ ਤਜਰਬੇ ਨੇ, ਬਹੁਤ ਜ਼ਿਆਦੀਆਂ ਐਗਜ਼ਾਮਪਲਸ ਨੇ। ਤੁਸੀਂ ਆਪਣੇ ਇਰਦ ਗਿਰਦ ਦੇਖੋ, ਆਪਣੇ ਘਰ 'ਚ ਦੇਖੋ, ਹੈ ਨਾ? ਆਪਣੇ ਆਸੇ-ਪਾਸੇ ਜਿੱਥੇ ਵੀ ਤੁਹਾਡੇ ਰਿਸ਼ਤੇਦਾਰਾਂ 'ਚ ਨਿਗਾਹ ਮਾਰੋ, ਆਪਣੇ ਆਂਢ ਗੁਆਂਢ 'ਚ ਨਿਗਾਹ ਮਾਰੋ, ਹੈ ਨਾ? ਕੋਈ ਵੀ ਇਸ ਦੁਨੀਆ 'ਤੇ ਸੁਖੀ ਨਹੀਂ ਹੈਗਾ। ਆਪਾਂ ਨੂੰ ਲੱਗਦਾ ਹੈ ਕਿ ਸ਼ਾਇਦ ਆਪਾਂ ਦੁਖੀ ਹਾਂ ਤੇ ਸਾਰੇ ਸੁਖੀ ਨੇ। ਨਹੀਂ, ਇੱਦਾਂ ਕਦੀ ਨਹੀਂ ਹੁੰਦਾ, ਕਿਉਂਕਿ ਵਾਹਿਗੁਰੂ ਜੀ ਨੇ ਜੇ ਸੁੱਖ ਬਣਾਏ ਨਾ ਤੇ ਦੁੱਖ ਵੀ ਨਾਲ ਹੀ ਬਣਾਏ, ਤੇ ਜੇ ਦੁੱਖ ਬਣਾਏ ਨੇ ਤੇ ਸੁੱਖ ਵੀ ਬਣਾਏ ਨੇ। ਬਟ ਇੰਨਾ ਹੈ ਕਿ ਵਾਹਿਗੁਰੂ ਜੀ ਨੇ ਆਪਾਂ ਨੂੰ ਦੁੱਖਾਂ ਵਿੱਚ ਵੀ ਵਾਹਿਗੁਰੂ ਜੀ ਦਾ ਸਿਮਰਨ ਕਰਨ ਵਾਸਤੇ ਆਪਾਂ ਨੂੰ ਇੱਕ ਹਕੀਕਤ ਬਖਸ਼ੀ ਹੋਈ ਹੈ, ਗੁਰੂ ਗ੍ਰੰਥ ਸਾਹਿਬ ਜੀ, ਜੋ ਕਿ ਆਪਣੇ ਗੁਰਸਿੱਖਾਂ ਦੇ ਗੁਰੂ ਨੇ। ਤੇ ਹਰ ਇੱਕ ਧਰਮ ਦਾ ਆਪਣਾ ਆਪਣਾ ਗੁਰੂ ਹੈ ਕਿ ਨਹੀਂ ਹੈਗਾ? ਸਭ ਦਾ ਹੈਗਾ ਨਾ ਗੁਰੂ। ਤੇ ਸਭ ਹੀ ਜਦੋਂ ਵੀ ਕਿਸੇ ਨੂੰ ਕੋਈ ਦੁੱਖ ਹੁੰਦਾ ਹੈ ਤਾਂ ਉਹ ਆਪਣੇ ਗੁਰੂ ਨੂੰ ਧਿਆਉਂਦਾ ਹੈ, ਕਿਸੇ ਨੂੰ ਸੁੱਖ ਹੁੰਦਾ ਹੈ ਤੇ ਉਹ ਵੀ ਆਪਣੇ ਗੁਰੂ ਨੂੰ ਧਿਆਉਂਦਾ ਹੈ। ਲਾ ਲਓ ਬੇਸ਼ੱਕ ਜਦੋਂ ਦੁੱਖ ਹੁੰਦੇ ਨੇ ਦੁਨੀਆ ਆਪਣੇ ਨੇੜੇ ਨਹੀਂ ਲੱਗਦੀ ਹੈਗੀ, ਪਰ ਉਹ ਦੁਨੀਆ ਹੀ ਤੁਹਾਨੂੰ ਬਹੁਤ ਕੁਝ ਸਿਖਾਉਂਦੀ ਹੈ ਇਸ ਦੁਨੀਆ ਤੋਂ। ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਸਾਡੇ ਸਿਰ ਇੰਨੇ ਪੈਸੇ ਨੇ, ਹੋਰ ਕਿਸੇ ਕੋਲੇ ਨਹੀਂ ਹੈਗੇ, ਹੋਰ ਕਿਸੇ ਦੇ ਸਿਰ ਨਹੀਂ ਹੈਗੇ। ਜੇ ਆਪਾਂ ਕੋਈ ਚੀਜ਼ ਲਈ ਹੈ ਤੇ ਉਸਦੇ ਪੈਸੇ ਤਾਂ ਚੜ੍ਹਨੇ ਹੀ ਆ ਕਿ ਨਹੀਂ? ਜੇ ਆਪਾਂ ਲਾ ਲਓ ਘਰ ਦਾ ਕੋਈ ਸਮਾਨ ਲਿਆਂਦਾ ਆ, ਉਹਦੇ ਵੀ ਪੈਸੇ ਆਪਣੇ ਸਿਰ ਚੜ੍ਹਨੇ ਨੇ। ਦੁਨੀਆ ਦੀ ਪਤਾ ਨਹੀਂ ਅੱਜ ਕੱਲ੍ਹ ਸੋਚ ਕਿੱਦਾਂ ਦੀ ਹੋ ਗਈ ਆ ਕਿ ਹਰ ਇੱਕ ਨੂੰ ਲੱਗਦਾ ਹੈ ਕਿ ਜੇ ਇੱਕ ਜਾਣਾ ਗਲਤ ਹੈ ਨਾ ਤੇ ਜਿੰਨੇ ਮਰਜ਼ੀ ਬਲੇਮ ਉਸ 'ਤੇ ਹੀ ਲਗਾਈ ਜਾਓ, ਉਹਨੇ ਤਾਂ ਗਲਤ ਹੀ, ਉਸ ਨੂੰ ਹਰ ਇੱਕ ਨੇ ਗਲਤ ਹੀ ਠਹਿਰਾਉਣਾ ਹੈ। ਪਤਾ ਨਹੀਂ ਦੁਨੀਆ ਕਿਉਂ ਇੱਦਾਂ ਕਰਦੀ ਹੈ।
ਤੇ ਕੁਝ ਕੁ ਸਮੇਂ ਦੀ ਗੱਲ ਆ ਕਿ ਲਾ ਲਓ ਕੋਈ ਮੇਰੇ ਵਰਗੀ ਭੈਣ, ਉਹ ਬਹੁਤ ਜ਼ਿਆਦਾ ਦੁਖੀ ਹੁੰਦੀ ਹੈ। ਦੁਖੀ ਹੁੰਦੀ ਹੈ ਤੇ ਉਸਦੇ ਜਿੰਨੇ ਵੀ ਰਿਸ਼ਤੇਦਾਰ ਹੁੰਦੇ ਆ, ਜਿੰਨੇ ਵੀ ਉਸਦੇ ਭੈਣ ਭਰਾ ਹੁੰਦੇ ਆ, ਜਿੰਨੇ ਵੀ ਉਹਦੇ ਵੀ ਆਂਢੀ ਗੁਆਂਢੀ ਹੁੰਦੇ ਆ, ਉਹ ਉਸ 'ਤੇ ਬਹੁਤ ਜ਼ਿਆਦਾ ਬਲੇਮ ਲਾਉਂਦੇ ਨੇ ਕਿ ਜਿਹੜੇ ਵੀ ਕੰਮ ਤੂੰ ਗਲਤ ਹੀ ਕਰਦੀ ਆ, ਭਾਵੇਂ ਉਹ ਜਿੰਨਾ ਮਰਜ਼ੀ ਕੰਮ ਸਹੀ ਕਰ ਲਏ ਨਾ, ਸਾਰਿਆਂ ਨੂੰ ਉਹ ਗਲਤ ਹੀ ਲੱਗਦਾ ਹੈ। ਪਤਾ ਨਹੀਂ ਕਿਉਂ ਕਿਉਂ ਲੋਕਾਂ ਦੀ ਸੋਚ ਇੱਦਾਂ ਦੀ ਹੋ ਗਈ ਹੈ ਅੱਜ ਕੱਲ੍ਹ ਕਿ ਜੇ ਇੱਕ ਜਾਣੇ ਨੂੰ ਕਿਸੇ ਨੇ ਗਲਤ ਠਹਿਰਾਤਾ ਨਾ, ਸਾਰਾ ਟੱਬਰ ਉਸੇ ਦੇ ਪਿੱਛੇ ਤੁਰ ਪੈਂਦਾ ਕਿ ਹਾਂ, ਇਹੀ ਬੰਦਾ ਗਲਤ ਆ, ਅਸੀਂ ਸਾਰੇ ਹੀ ਸਹੀ ਹਾਂ। ਪਰ ਕਦੀ ਉਹਨਾਂ ਨੇ ਇਹ ਨਹੀਂ ਸੋਚਿਆ ਹੁੰਦਾ ਕਿ ਸ਼ਾਇਦ ਉਹ ਬੰਦਾ ਕਿੱਥੇ ਖੜ੍ਹਾ ਸੀਗਾ, ਉਹ ਸਾਡੇ ਬੰਦਾ ਨਾਲ ਖੜ੍ਹ ਕੇ ਵੀ, ਹੈ ਨਾ, ਇੰਨਾ ਕੁਝ ਬਰਦਾਸ਼ਤ ਕਰਦਾ ਰਿਹਾ, ਇੰਨਾ ਕੁਝ ਸਹਿੰਦਾ ਰਿਹਾ। ਉਹਨੇ ਸਾਡੇ ਘਰ ਦੀਆਂ ਮੁਸ਼ਕਲਾਂ ਵੀ ਦੇਖੀਆਂ, ਔਖਾਪਣ ਵੀ ਦੇਖਿਆ, ਸੌਖਾਪਣ ਵੀ ਦੇਖਿਆ, ਉਹ ਸਾਡੇ ਨਾਲ ਖੜ੍ਹਾ ਸੀ। ਪਰ ਸਾਡੇ ਅੱਜ ਸਾਰੇ ਟੱਬਰ ਦੇ ਵਿੱਚੋਂ ਕੋਈ ਵੀ ਉਸਦੇ ਨਾਲ ਨਹੀਂ ਖੜ੍ਹਨ ਜੋਗਾ ਹੈਗਾ। ਕਿਉਂ ਨਹੀਂ ਖੜ੍ਹਨ ਜੋਗਾ ਹੈਗਾ? ਕਿਉਂਕਿ ਜੇ ਇੱਕ ਬੰਦਾ ਗਲਤ ਹੋ ਜਾਂਦਾ ਹੈ ਨਾ, ਤਾਂ ਦੁਨੀਆ ਉਸੇ ਨੂੰ ਹੀ ਗਲਤ ਸਮਝਦੀ ਹੈ ਕਿ ਸਾਰੇ ਕੰਮ ਹਾਂ ਹਾਂ ਇਸੇ ਨੇ ਕੀਤੇ ਹੋਣੇ, ਹੋਰ ਕੌਣ ਕਰਨ ਵਾਲਾ ਹੈ। ਤੇ ਬਹੁਤ ਹੈ ਨਾ, ਇਹ ਬਹੁਤ ਭੈਣਾਂ ਦੀ ਕਹਾਣੀ ਆ, ਜ਼ਰੂਰੀ ਨਹੀਂ ਕਿ ਇੱਕ ਭੈਣ ਦੀ ਕਹਾਣੀ ਹੈ, ਹਰ ਇੱਕ ਘਰ ਦੇ ਵਿੱਚ ਭੈਣ ਦੀ ਵੀ ਕਹਾਣੀ ਹੈ ਤੇ ਭਰਾ ਦੀ ਵੀ ਕਹਾਣੀ ਹੈ। ਲਾ ਲਓ ਕਈ ਫੈਮਲੀਆਂ ਦੇ ਵਿੱਚ ਤਾਂ ਇਸ ਤਰ੍ਹਾਂ ਹੈਗਾ ਆ ਕਿ ਲਾ ਲਓ ਕੋਈ ਮਾਂ ਪਿਓ ਤੋਂ ਦੁਖੀ ਆ, ਕੋਈ ਭੈਣ ਭਰਾ ਤੋਂ ਦੁਖੀ ਆ, ਕੋਈ ਆਪਣੇ ਚਾਚੇ ਤਾਇਆਂ ਤੋਂ ਦੁਖੀ ਆ, ਕੋਈ ਆਂਢ ਗੁਆਂਢ ਤੋਂ ਦੁਖੀ ਆ ਤੇ ਕੋਈ ਆਪਣੇ ਰਿਸ਼ਤੇਦਾਰਾਂ ਤੋਂ ਦੁਖੀ ਆ ਤੇ ਕੋਈ ਆਪਣੇ ਸਾਰੇ ਹੀ ਇਰਦ ਗਿਰਦ ਤੋਂ ਹੀ ਦੁਖੀ ਆ। ਹੈਗਾ ਕਿ ਨਹੀਂ ਹੈਗਾ? ਇਹ ਮੰਨਿਆ ਕਿ ਜ਼ਿੰਦਗੀ ਆਸਾਨ ਨਹੀਂ ਹੈਗੀ, ਜ਼ਿੰਦਗੀ ਆਸਾਨ ਤਾਂ ਨਹੀਂ ਹੈਗੀ, ਜ਼ਰੂਰੀ ਲਈ ਕਿ ਮੇਰੇ ਲਈ ਨਹੀਂ ਕਿ ਤੁਹਾਡੇ ਲਈ ਨਹੀਂ, ਸਭ ਦੇ ਲਈ ਹੀ ਜ਼ਿੰਦਗੀ ਆਸਾਨ ਨਹੀਂ ਹੈਗੀ। ਹਰ ਇੱਕ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਨਾ ਪੈਂਦਾ ਹੈ। ਵਾਹਿਗੁਰੂ ਜੀ ਨੇ ਤਾਂ ਹੀ ਤਾਂ ਆਪਣੀ ਜਿਹੜੀ ਬਾਣੀ ਆ ਉਸ ਨੂੰ ਆਪਣਾ ਹੌਸਲਾ ਬਖਸ਼ਿਆ ਹੋਇਆ। ਵਾਹਿਗੁਰੂ ਜੀ ਕਹਿੰਦੇ ਕਿ ਜੇ ਤੇਰੇ ਕੋਲੇ ਕੁਛ ਕਰਨ ਲਈ, ਦੁਨੀਆ ਨੂੰ ਜਿੱਤਣ ਵਾਸਤੇ ਕੁਛ ਹੈਗਾ ਨਹੀਂ ਨਾ, ਤੂੰ ਹੌਸਲਾ ਰੱਖ। ਹੌਸਲਾ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਤੇ ਮੈਂ ਤੁਹਾਡੇ ਨਾਲ ਇੱਕ ਐਗਜ਼ਾਮਪਲ ਸ਼ੇਅਰ ਕਰਨਾ ਚਾਹੂੰਗੀ। ਮੈਂ ਆਪਣੇ ਘਰ ਦੇ ਹੀ ਐਗਜ਼ਾਮਪਲ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। ਮੈਂ ਦੂਰ ਤਾਂ ਕਿਤੇ ਕੀ ਜਾਣਾ, ਕਿਉਂਕਿ ਮੈਂ ਬਾਹਲੀਆਂ ਹੋਰ ਤਾਂ ਮੈਂ ਕਿਸੇ 'ਚ ਇੰਟਰਸਟ ਲੈਂਦੀ ਨਹੀਂ ਹੁੰਦੀ। ਤੇ ਮੈਂ ਆਪਣੇ ਘਰ ਤੋਂ ਲਾ ਲਓ ਸਟਾਰਟ ਕਰਦੀ ਹਾਂ। ਜਦੋਂ ਮੈਂ ਬਚਪਨ ਵੇਲੇ ਕੁਛ ਫੈਮਲੀਆਂ, ਕੁਛ ਇੱਦਾਂ ਦੇ ਰਿਲੇਟਿਵ, ਆਪਣੇ ਆਂਢ ਗੁਆਂਢ, ਹੈ ਨਾ, ਕਿ ਸਾਰੇ ਇੱਕ ਬੰਦੇ ਨੂੰ ਹੀ ਗਲਤ ਠਹਿਰਾਈ ਜਾਂਦੇ ਸੀ। ਪਰ ਕੁਝ ਸਮਾਂ ਪੈਣ 'ਤੇ ਉਸ ਬੰਦੇ ਨੇ, ਉਸ ਜਨਾਨੀ ਨੇ ਵਾਹਿਗੁਰੂ 'ਤੇ ਇੰਨਾ ਜ਼ਿਆਦਾ ਵਿਸ਼ਵਾਸ ਕੀਤਾ ਕਿ ਅੱਜ ਉਹ ਬਹੁਤ ਜ਼ਿਆਦਾ ਸੁਖੀ ਹੈ।
ਤੇ ਮੈਂ ਵੀ ਉਸ ਤੋਂ ਹੀ ਐਗਜ਼ਾਮਪਲ ਲਈ ਹੈ ਕਿ ਕਿਉਂ ਨਾ ਆਪਾਂ ਜਿੰਨੇ ਮਰਜ਼ੀ ਦੁਖੀ ਹੋਈਏ, ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ। ਜਿੰਨੇ ਮਰਜ਼ੀ ਆਪਾਂ ਦੁਖੀ ਹੋਈਏ, ਆਪਾਂ ਨੂੰ ਦੁਖੀ ਨਹੀਂ ਹੋਣਾ ਚਾਹੀਦਾ, ਖੁਸ਼ ਰਹਿਣਾ ਚਾਹੀਦਾ, ਕਿਉਂਕਿ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਹੀ ਚਾਹੀਦਾ ਹੈ। ਕਿਉਂਕਿ ਲਾ ਲਓ ਹਨਾ, ਜੇ ਕੋਈ ਕੰਮ ਸਹੀ ਹੋ ਜਾਂਦਾ ਹੈ, ਆਪਾਂ ਕਹਿੰਦੇ ਹਾਂ ਸ਼ੁਕਰ ਆ ਵਾਹਿਗੁਰੂ ਦਾ। ਜਦੋਂ ਕੋਈ ਕੰਮ ਗਲਤ ਹੋ ਜਾਂਦਾ ਨਾ, ਆਪਾਂ ਕਹਿੰਦੇ ਲੈ ਸਾਡੇ ਨਾਲ ਹੀ ਵਾਹਿਗੁਰੂ ਨੇ ਇੱਦਾਂ ਕਰਨਾ ਸੀਗਾ, ਸਾਡੇ ਨਾਲ ਇੱਦਾਂ ਕਿਉਂ ਕੀਤਾ, ਹੋਰਾਂ ਨਾਲ ਕਿਉਂ ਨਾ ਇੱਦਾਂ ਕੀਤਾ। ਉਹ ਵਾਹਿਗੁਰੂ ਦੀ ਰਜ਼ਾ ਹੁੰਦੀ ਹੈ, ਕਿਉਂਕਿ ਵਾਹਿਗੁਰੂ ਨੇ ਤੁਹਾਨੂੰ ਉਹਨਾਂ ਬੇਮਤਲਬ ਦੇ ਰਿਸ਼ਤਿਆਂ ਤੋਂ ਤੋੜਨਾ ਹੁੰਦਾ ਹੈ ਜਿਹੜੇ ਤੁਹਾਡੇ ਨਾਲ ਮਤਲਬ ਲਈ ਜੁੜੇ ਨੇ। ਕਦੇ ਵੀ ਇਹ ਨਾ ਸੋਚੋ ਕਿ ਹਾਂ ਭਈ ਸਾਡੇ ਨਾਲ ਫਲਾਣਾ ਫਲਾਣਾ ਰਿਸ਼ਤਾ ਤੋੜ ਗਿਆ, ਢੀਂਗੜਾ ਰਿਸ਼ਤਾ ਤੋੜ ਗਿਆ। ਯਾਰ ਉਹ ਪਤਾ ਕਿਉਂ ਰਿਸ਼ਤਾ ਤੋੜਦੇ ਨੇ? ਉਹ ਵਾਹਿਗੁਰੂ ਦੀ ਰਜ਼ਾ ਹੁੰਦੀ ਹੈ, ਠੀਕ ਆ। ਜੇ ਆਪਾਂ ਦੁਖੀ ਹਾਂ ਤਾਂ ਉਹ ਵੀ ਵਾਹਿਗੁਰੂ ਦੀ ਰਜ਼ਾ, ਜੇ ਆਪਾਂ ਸੁਖੀ ਹਾਂ ਤਾਂ ਉਹ ਵੀ ਵਾਹਿਗੁਰੂ ਦੀ ਰਜ਼ਾ ਹੈ, ਠੀਕ ਹੈ। ਜੇ ਆਪਣੇ ਘਰੇ ਲਾ ਲਓ ਹੁਣ ਆਪਾਂ ਕੋਠੀਆਂ, ਗੱਡੀਆਂ, ਕਾਰਾਂ ਵਾਲੇ ਹੈਗੇ ਹਾਂ, ਹਨਾ, ਫਿਰ ਆਪਾਂ ਕਹਿੰਦੇ ਹਾਂ ਕਿ ਹਾਂ ਸਾਡੇ ਕੋਲੇ ਤਾਂ ਭਾਈ ਸਾਰਾ ਕੁਛ ਹੈਗਾ, ਵਾਹਿਗੁਰੂ ਜੀ ਦਾ ਬਹੁਤ ਸ਼ੁਕਰ। ਤੇ ਜੇ ਆਪਾਂ ਲਾ ਲਓ ਬਾਈ ਚਾਂਸ ਆਪਣੇ ਕੋਲੇ ਹੁੰਦਿਆਂ ਹਵਾਇਆਂ ਵੀ ਆਪਾਂ ਦੁਖੀ ਹੈਗੇ ਹਾਂ, ਫਿਰ ਆਪਾਂ ਕਹਿੰਦੇ ਹਾਂ ਵਾਹਿਗੁਰੂ ਨੇ ਸਾਨੂੰ ਇੱਦਾਂ ਹੀ ਰੱਖਣਾ। ਕਹਿੰਦੇ ਆ ਕਿ ਨਹੀਂ ਕਹਿੰਦੇ? ਕਹਿੰਦੇ ਆ ਨਾ। ਮੈਂ ਵੀ ਬਹੁਤ ਕਹਿੰਦੀ ਹੁੰਦੀ ਸੀ ਪਹਿਲਾਂ ਇੱਦਾਂ। ਮੈਂ ਬਹੁਤ ਜ਼ਿਆਦਾ ਆਪਣੇ ਆਪ 'ਤੇ, ਮੈਂ ਸੱਚੀ ਦੱਸਾਂ ਕਿ ਮੈਨੂੰ 7 ਤੋਂ 8 ਸਾਲ ਹੋ ਗਏ ਨੇ, 7ਵਾਂ ਸਾਲ ਲੱਗ ਗਿਆ ਹੈਗਾ। ਮੈਂ ਇੱਕ ਟਾਈਮ ਇਹੋ ਜਿਹੀ ਗਲਤੀ ਕੀਤੀ ਸੀ ਕਿ ਮੈਂ ਦੁਬਾਰਾ ਉਹ ਦੁਹਰਾਉਣੀ ਨਹੀਂ ਚਾਹੁੰਦੀ ਜ਼ਿੰਦਗੀ ਦੇ ਵਿੱਚ। ਤੇ ਉਸ ਗਲਤੀ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ ਕਿਉਂਕਿ ਉਹ ਮੇਰਾ ਪਾਸਟ ਸੀਗਾ। ਤੇ ਪਤਾ ਕਿਉਂ, ਜ਼ਿੰਦਗੀ ਦੇ ਵਿੱਚ ਆਪਾਂ ਨੂੰ ਗਲਤੀਆਂ ਤੋਂ ਵੀ ਸਿੱਖਣ ਨੂੰ ਮਿਲਦਾ ਹੈ। ਉਸ ਟਾਈਮ 'ਤੇ ਮੈਂ ਸੋਚਦੀ ਹੁੰਦੀ ਸੀ ਕਿ ਵਾਹਿਗੁਰੂ ਨੇ ਮੇਰੇ ਨਾਲ ਹੀ ਇੱਦਾਂ ਕਿਉਂ ਕੀਤਾ, ਵਾਹਿਗੁਰੂ ਮੇਰੇ ਨਾਲ ਇੱਦਾਂ ਕਿਉਂ ਕਰਦੇ ਨੇ। ਪਰ ਮੈਂ ਹੁਣ ਸੋਚਦੀ ਹੁੰਦੀ ਹਾਂ ਕਿ ਨਹੀਂ, ਵਾਹਿਗੁਰੂ ਨਹੀਂ ਕਰਦਾ ਜੋ ਵੀ ਕਰਦਾ, ਇਹ ਇਨਸਾਨ ਜਾਣ ਕੇ ਕਰਦਾ ਆ, ਵਾਹਿਗੁਰੂ ਨਹੀਂ ਕਰਦਾ। ਵਾਹਿਗੁਰੂ ਤਾਂ ਆਪਾਂ ਨੂੰ ਸਾਰੇ ਰਿਸ਼ਤਿਆਂ ਦੀ, ਆਂਢ ਗੁਆਂਢ ਦੀ, ਰਿਸ਼ਤੇਦਾਰੀਆਂ ਦੀ, ਭੈਣ ਭਰਾਵਾਂ ਦੀ, ਮਾਂ ਪਿਓ ਦੀ ਜਾਣ ਪਛਾਣ ਕਰਾਉਂਦਾ ਹੈ। ਕੌਣ ਆਪਣਾ ਹੈ, ਕੌਣ ਬੇਗਾਨਾ ਹੈ, ਤਾਂ ਵਾਹਿਗੁਰੂ ਸਿਖਾਉਂਦਾ ਹੈ। ਤੇ ਕਦੇ ਵੀ ਟੈਨਸ਼ਨ ਨਾ ਲਿਆ ਕਰੋ, ਜ਼ਿੰਦਗੀ ਨੇ ਸਭ ਨੂੰ ਸਤਾਇਆ ਹੋਇਆ ਹੈ। ਕਦੀ ਇਹ ਨਾ ਸੋਚੋ ਕਿ ਹਾਂ ਕਿ ਯਾਰ ਆਹ ਕੀ ਹੋ ਗਿਆ, ਮੇਰੇ ਨਾਲ ਇੱਦਾਂ ਕਿਉਂ ਹੋ ਗਿਆ। ਇਹ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਜਾਂਦੇ ਰਹਿੰਦੇ ਨੇ। ਤੇ ਮੈਂ ਵੀ ਆਪਣੀ ਡਿਸੀਜਨ ਜਿਹੜਾ ਹੈਗਾ ਨਾ, ਮੈਂ ਤਾਂ ਹੀ ਹੁਣ ਖੁਸ਼ ਰਹਿੰਦੀ ਹਾਂ। ਮੈਂ ਪਤਾ ਕਿਉਂ ਖੁਸ਼ ਰਹਿੰਦੀ ਹਾਂ? ਕਿ ਵਾਹਿਗੁਰੂ ਸ਼ੁਕਰ ਆ ਦਾਤਿਆ, ਤੂੰ ਮੈਨੂੰ ਉਹਨਾਂ ਰਿਸ਼ਤਿਆਂ ਤੋਂ ਦੂਰ ਕਰਤਾ ਜਿਹੜੇ ਮੇਰੇ ਲਾਇਕ ਹੈਗੇ ਨਹੀਂ ਸੀਗੇ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ ਹੈਪੀ ਹਾਂ ਕਿ ਵਾਹਿਗੁਰੂ ਸ਼ੁਕਰ ਆ ਤੂੰ ਮੈਨੂੰ ਸਾਰਿਆਂ ਦੇ ਚਿਹਰੇ ਦਿਖਾਏ।
ਤੇ ਹਮੇਸ਼ਾ ਜ਼ਿੰਦਗੀ ਦੇ ਵਿੱਚ ਮੈਨੂੰ ਦੋ ਦੋ ਵਾਰੀ ਇਹ ਜਿਹੜੀ ਹੈਗੀ ਹੈ ਨਾ ਜ਼ਿੰਦਗੀ ਦਾ ਪ੍ਰੋਸੈਸ, ਮੈਂ ਤੁਹਾਨੂੰ ਦੱਸਾਂ ਕਿ ਮੈਂ ਵੀ ਬਹੁਤ ਸੰਘਰਸ਼ ਕਰਦੀ ਪਈ ਹਾਂ ਜ਼ਿੰਦਗੀ 'ਚ। ਜ਼ਰੂਰੀ ਨਹੀਂ ਕਿ ਇਹ ਸੰਘਰਸ਼ ਨਹੀਂ ਹੁੰਦਾ ਕਿ ਪੈਸਾ ਕਮਾਉਣਾ ਹੀ ਸੰਘਰਸ਼ ਹੁੰਦਾ ਹੈ। ਜ਼ਿੰਦਗੀ ਦੇ ਵਿੱਚ ਹੋਰ ਵੀ ਉਤਰਾਅ ਚੜ੍ਹਾਅ ਹੁੰਦੇ ਨੇ, ਉਹ ਵੀ ਸੰਘਰਸ਼ ਹੈ। ਕੰਮ ਧੰਦੇ ਵੀ ਸੰਘਰਸ਼ ਆ। ਆਪਣੀ ਜ਼ਿੰਦਗੀ ਨੂੰ ਲੈ ਕੇ ਇੱਕ ਇਹੋ ਜਿਹੀਆਂ ਸਿਰ ਗੱਲਾਂ ਲੈ ਕੇ ਜਿਉਣਾ ਪੈਂਦਾ ਹੈ। ਇਹੋ ਇਹੋ ਜਿਹੇ ਬਲੇਮ ਮੈਂ ਝੱਲੇ ਹੋਏ ਨਾ ਆਪਣੇ ਸਿਰ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਮੈਂ ਆਪਣੇ ਘਰ ਦੀਆਂ ਗੱਲਾਂ ਕਿਸੇ ਦੇ ਸਾਹਮਣੇ ਸ਼ੇਅਰ ਕਰਾਂ, ਕਿਉਂਕਿ ਉਹ ਲੋਕ ਹੋਰ ਹੁੰਦੇ ਨੇ ਜਿਹੜੇ ਆਪਣੇ ਆਪ ਨੂੰ ਚੰਗਾ ਕਹਿਲਾਉਂਦੇ ਨੇ ਦੁਨੀਆ ਦੇ ਸਾਹਮਣੇ ਤੇ ਇੱਕ ਦੂਜੇ ਜਣੇ ਨੂੰ ਮਾੜਾ ਕਹਿਲਾਉਂਦੇ ਨੇ। ਇਹ ਦੁਨੀਆ ਦੀ ਫਿਤਰਤ ਹੁੰਦੀ ਆ। ਇਹੋ ਜਿਹੇ ਲੋਕ।